ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਮਲਕੀਤ ਸਿੰਘ ਜ਼ਿਲ੍ਹਾ ਫਾਜ਼ਿਲਕਾ ਤੋਂ। ਸਭ ਤੋਂ ਪਹਿਲਾਂ ਕਿਸਾਨ ਵੀਰੋ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਅੱਜ ਬਾਈ ਅਪ੍ਰੈਲ ਦੋ ਹਜ਼ਾਰ ਚੌਵੀ ਹੈ ਤੇ ਅੱਜ ਆਪਾਂ ਤੁਹਾਨੂੰ ਆਪਣਾ ਜੋ ਬਾਗ ਹੈ ਮਿੱਠੇ ਦਾ ਉਹ ਦਿਖਾਉਂਦੇ ਹਾਂ। ਤਾਂ ਸਭ ਤੋਂ ਪਹਿਲਾਂ ਕਿਸਾਨ ਵੀਰੋ, ਤੁਸੀਂ ਜੋ ਮੇਰਾ YouTube channel ਹੈ fazilka farming, ਉਸ ਨੂੰ ਲਾਈਕ ਔਰ ਸਬਸਕ੍ਰਾਈਬ ਕਰ ਲਓ ਔਰ ਘੰਟੀ ਤੇ ਨਾਲ ਦੀ ਨਾਲ ਘੰਟੀ ਵਾਲਾ ਬਟਨ ਜਿਹੜਾ ਉਹਨੂੰ ਪ੍ਰੈਸ ਕਰ ਲਓ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੋਵੇ। ਤਾਂ ਕਿਸਾਨ ਵੀਰੋ, ਆਪਾਂ ਇਹ ਆਪਣਾ ਉਹੀ ਇਹ ਮਿੱਠੇ ਦਾ ਬਾਗ ਹੈ ਜਿਹਦੇ ਤੇ ਆਪਾਂ ਨੂੰ ਸਤੰਬਰ ਦੋ ਹਜ਼ਾਰ ਤੇਈ ਦੇ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵਿੱਚ ਜੋ ਫਰੂਟਾਂ ਦੇ ਮੁਕਾਬਲੇ ਹੋਏ ਸੀ, ਉਹਦੇ ਵਿੱਚ ਆਪਣੇ ਇਸ ਬਾਗ ਦਾ ਜਿਹੜਾ ਫਰੂਟ ਹੈ ਉਹ ਫਸਟ ਆਇਆ ਸੀ, ਪਹਿਲੇ ਨੰਬਰ 'ਤੇ ਆਇਆ ਸੀ। ਔਰ ਇਹਦੇ ਵਿੱਚ ਜਿਸ ਤਰ੍ਹਾਂ ਮੈਂ ਅੱਜ ਇਸ ਮੁੱਦੇ 'ਤੇ ਗੱਲ ਕਰ ਰਿਹਾ ਕਿ ਜਿਸ ਤਰ੍ਹਾਂ ਗਰਮੀ ਵੱਧ ਰਹੀ ਹੈ ਕਿਸਾਨ ਵੀਰੋ ਅਤੇ ਨਹਿਰਾਂ ਦੇ ਵਿੱਚ ਪਾਣੀ ਬਿਲਕੁਲ ਸੁੱਕਿਆ ਹੋਇਆ ਹੈ, ਤਾਂ ਮੈਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਹੈਗਾ ਆਪਣੇ ਬਾਗ ਦੇ ਵਿੱਚ ਮਲਚਿੰਗ ਕੀਤੀ ਹੈ। ਜਿਸ ਤਰ੍ਹਾਂ ਤੁਸੀਂ ਆਹ ਵੇਖ ਸਕਦੇ ਹੋ, ਆਹ ਮਲਚਿੰਗ ਕੀਤੀ ਹੋਈ ਬੂਟਿਆਂ ਦੇ ਥੱਲੇ ਜੋ ਖਾਦਾਂ ਅਸੀਂ ਪਾਉਣੀਆਂ ਸੀ ਉਹ ਪਾ ਕੇ ਉਸ ਤੋਂ ਬਾਅਦ ਪੂਰੇ ਬਾਗ ਦੇ ਵਿੱਚ ਮਲਚਿੰਗ ਕਰਤੀ ਹੈ। ਆਹ ਇੱਕ ਪੌਦਾ ਸੀ ਜਿਹੜਾ ਅਸੀਂ ਇੱਥੇ ਗੈਪ ਫਿਲਿੰਗ ਕੀਤੀ ਸੀ ਅਤੇ ਇਹਦੇ ਵਿੱਚ ਲੇਬਰ ਵੱਲੋਂ ਇਹਦੇ ਨਾਲ ਜਿਹੜੀ ਹੈ ਮੈਂ ਇਹਦੇ ਵਿੱਚ ਗੰਨੇ ਦੀ ਖੋਰੀ ਵਰਤੀ ਇਹਦੇ ਨਾਲ, ਅਤੇ ਲੇਬਰ ਵੱਲੋਂ ਖੋਰੀ ਨਹੀਂ ਪਾਈ ਗਈ ਸੀ, ਪਰ ਅੱਜ ਮੈਂ ਇਹਨੂੰ ਨਾਲੇ ਤਾਂ ਇੱਕ ਬਾਲਟੀ ਪਾਣੀ ਪਾਇਆ ਅਤੇ ਨਾਲ ਇਹਦੇ ਨਾਲ ਖੋਰੀ ਪਾਈ ਹੈ ਅਤੇ ਵੇਖਦੇ ਹਾਂ ਇੰਨੀ ਗਰਮੀ ਦੇ ਵਿੱਚ ਤੁਹਾਡੇ ਸਾਹਮਣੇ ਇਹ ਚੀਜ਼ ਦਿਖਾਵਾਂਗੇ ਕੁਝ ਦਿਨਾਂ ਬਾਅਦ ਵੀ ਇੰਨੀ ਗਰਮੀ ਹੋਣ ਦੇ ਬਾਵਜੂਦ ਜਿਹੜਾ ਬੂਟਾ ਬਿਲਕੁਲ ਸੁੱਕਿਆ ਜਿਹਾ ਇਹ ਇਹ ਕਿਸ ਤਰ੍ਹਾਂ ਦੀ ਪ੍ਰਤੀਕਿਰਿਆ ਦਿੰਦਾ ਅਤੇ ਕਿਸ ਤਰ੍ਹਾਂ ਦਾ ਇਹਦੀ ਜਿਹੜਾ ਹਾਲਤ ਵਿੱਚ ਸੁਧਾਰ ਆਉਂਦਾ। ਤਾਂ ਕਿਸਾਨ ਵੀਰੋ, ਜਿੱਥੇ ਇਹ ਛੋਈ ਦੀ ਗੱਲ ਹੈ ਜਾਂ ਗੰਨੇ ਦੀ ਖੋਰੀ ਦੀ ਗੱਲ ਹੈ, ਤਾਂ ਇਹ ਜ਼ਮੀਨ ਦੇ ਜਿਹੜੇ ਤਾਪਮਾਨ ਹੈ, ਜਿਹੜੀਆਂ ਸੂਰਜ ਦੀਆਂ ਕਿਰਨਾਂ ਨੇ ਜਦੋਂ ਸਿ ਸਿੱਧਾ ਜ਼ਮੀਨ 'ਤੇ ਡਾਇਰੈਕਟ ਪੈਂਦੀਆਂ ਨੇ, ਤਾਂ ਉਹ ਜਿਹੜਾ ਹੈ ਉਹ ਜ਼ਮੀਨ ਦੇ ਵਿੱਚ ਜਿਹੜੀ ਨਮੀ ਦੀ ਕਮੀ ਹੋ ਜਾਂਦੀ ਹੈ। ਨਮੀ ਦੀ ਕਮੀ ਹੋਣ ਤੋਂ ਬਾਅਦ ਸਿੱਧਾ ਅਸਰ ਸਾਡੇ ਫਰੂਟ 'ਤੇ ਪੈਂਦਾ ਹੈ, ਫੂਡ ਫਰੂਟ ਦੀ ਡਰੋਪਿੰਗ ਹੁੰਦੀ ਹੈ, ਜਿਹੜਾ ਬੂਟਾ ਆਪਦੇ ਜਿਹੜੇ ਨਿਊਟਰੈਂਟਸ ਨੇ ਉਹ ਪੂਰੀ ਤਰ੍ਹਾਂ ਨਹੀਂ ਜ਼ਮੀਨ ਤੋਂ ਲੈ ਪਾਉਂਦਾ। ਤਾਂ ਕਿਸਾਨ ਵੀਰੋ, ਹਰ ਇੱਕ ਜਿੰਨਾ ਵੀ ਮੇਰੇ ਕਿਸਾਨ ਵੀਰਾਂ ਨੇ ਬਾਗ ਲਾਏ ਹੋਏ ਨੇ, ਤਾਂ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਮਲਚਿੰਗ ਆਪਣੇ ਬਾਗ ਦੇ ਵਿੱਚ ਜ਼ਰੂਰ ਕਰਨੀ ਚਾਹੀਦੀ ਹੈ। ਤਾਂ ਇਹਦੇ ਇੱਕ ਤਾਂ ਇਹਦੇ ਦੋ ਫਾਇਦੇ ਹੋਣਗੇ, ਇੱਕ ਤਾਂ ਇਹਦੇ ਨਾਲ ਸਾਨੂੰ ਪਾਣੀ ਘੱਟ ਲਾਉਣਾ ਪਊਗਾ, ਦੂਸਰਾ ਸਾਡੀ ਜ਼ਮੀਨ ਦੇ ਵਿੱਚ ਜਿਹੜੀ ਨਮੀ ਦੀ ਮਾਤਰਾ ਮਾਤਰਾ ਉਹ ਉਹ ਇਹਨੂੰ ਇਹ ਬਰਕਰਾਰ ਰੱਖੇਗਾ। ਨਾਲ ਦੀ ਨਾਲ ਤੀਜਾ ਫਾਇਦਾ ਇਹ ਹੈ ਵੀ ਇਹਦੇ ਵਿੱਚ ਗਡੋਇਆਂ ਦੀ ਗਿਣਤੀ ਬਹੁਤ ਜ਼ਿਆਦਾ ਵਧੂਗੀ ਅਤੇ ਜ਼ਮੀਨ ਜਿਹੜੀ ਹੈ ਬਿਲਕੁਲ ਜਿਹੜੀ ਹੈ ਉਹ ਨਰਮ ਅਤੇ ਭੁਰਭੁਰੀ ਹੋ ਜਾਊਗੀ ਅਤੇ ਇਹ ਜਿਹੜੀ ਹੈ ਛੋਈ ਹੈ ਸਾਲ ਬਾਅਦ ਬਿਲਕੁਲ ਜਿਹੜੀ ਹੈ ਉਹ ਗਡੋਏ ਨੂੰ ਖਾ ਕੇ ਅਤੇ ਮੇਂਗਣਾਂ ਦੇ ਰੂਪ ਦੇ ਵਿੱਚ ਇਹਨੂੰ ਮਿੱਟੀ ਦਾ ਰੂਪ 'ਚ ਤਬਦੀਲ ਕਰ ਦੇਣਗੇ, ਤਾਂ ਜਿਸ ਦੇ ਨਾਲ ਕੀ ਹੈ ਜ਼ਮੀਨ ਦੀ ਉਪਜਾਊ ਸ਼ਕਤੀ ਵਧੂਗੀ ਅਤੇ ਬੂਟੇ ਦੀ ਸਾਡੀ ਬਾਗ ਦੀ ਹਾਲਤ ਵਿੱਚ ਦਿਨੋਂ ਦਿਨ ਸੁਧਾਰ ਆਉਂਦਾ ਜਾਊਗਾ। ਤਾਂ ਮੈਂ ਇੱਥੇ ਤੁਹਾਨੂੰ ਇਹ ਗੱਲ ਵਿਖਾਉਣਾ ਚਾਹੁੰਦਾ ਵੀ ਜਿੱਥੇ ਦੂਜੇ ਬਾਗ ਦੇ ਵਿੱਚ ਬਿਲਕੁਲ ਬਿਲਕੁਲ ਸਖਤ ਥਾਂ ਹੈ ਜਿੱਥੇ ਨਹੀਂ ਛੋਈ ਪਾਈ ਹੋਈ, ਉੱਥੇ ਆਹ ਵੇਖੋ ਕਿੱਡੀ ਮਜ਼ੇਦਾਰ ਗੱਲ ਹੈ ਵੀ ਇਹਦੇ ਥੱਲੇ ਛੋਈ ਪਾਈ ਨੂੰ ਅੱਜ ਮਹੀਨੇ ਤੋਂ ਉੱਤੇ ਹੋ ਗਿਆ ਖੋਰੀ ਨੂੰ, ਅਤੇ ਆਹ ਜ਼ਮੀਨ ਦੇਖੋ ਥੱਲੇ ਅਜੇ ਜਿਹੜੀ ਹੈ ਨਮੀ ਨੂੰ ਇਹਨੇ ਅਜੇ ਵੀ ਥੋੜ੍ਹਾ ਬਹੁਤ ਜਿਹੜਾ ਉਹ ਸੰਭਾਲ ਕੇ ਰੱਖਿਆ ਹੋਇਆ। ਤਾਂ ਜਦੋਂ ਇਸ ਨੂੰ ਪਾਣੀ ਲਾਵਾਂਗੇ ਤਾਂ ਇਹ ਹੋਰ ਵਧੀਆ ਤਰੀਕੇ ਨਾਲ ਨਮੀ ਨੂੰ ਸੰਭਾਲੂਗੀ। ਤਾਂ ਕਿਸਾਨ ਵੀਰੋ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।